ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਆਪਣੇ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਲੈ ਕੇ ਪਹੁੰਚਾਂਗੇ। ਦੋ ਅਲੱਗ-ਅਲੱਗ ਟਰੈਕਟਰ ਨੇ ਤੇ ਘਰੇਲੂ ਟਰੈਕਟਰ ਨੇਗੇ। ਜਿਸ ਕਿਸੇ ਭਰਾ ਨੂੰ ਚਾਹੀਦੇ ਹੋਏ, ਬਿਲਕੁਲ ਹੀ ਨਵੇਂ ਨੇ ਤੇ ਬਹੁਤ ਹੀ ਸਸਤੇ ਰੇਟ ਦੇ ਉੱਤੇ ਮਿਲ ਜਾਣਗੇ, ਕਿਉਂਕਿ ਬਾਈਆਂ ਨੂੰ ਪੈਸਿਆਂ ਦੀ ਜ਼ਰੂਰਤ ਹੈਗੀ ਤੇ ਉਹਦੇ ਕਰਕੇ ਬਿਲਕੁਲ ਹੀ ਸਸਤੇ ਰੇਟ ਦੇ ਉੱਤੇ ਤੁਹਾਨੂੰ ਮਿਲ ਜਾਣਗੇ ਟਰੈਕਟਰ ਇਹ। ਤੇ ਦਿੰਦੇ ਹਾਂ ਤੁਹਾਨੂੰ ਹੁਣ ਟਰੈਕਟਰਾਂ ਦੀ ਡਿਟੇਲ।
चलिए शुरू करते हैं।
ਸਭ ਤੋਂ ਪਹਿਲਾ ਟਰੈਕਟਰ ਆ ਗਿਆ ਜੀ ਆਪਣੇ ਕੋਲੇ ਸਵਰਾਜ 735। ਇਹ 99 ਮਾਡਲ ਆ ਜੀ ਤੇ ਕੰਡੀਸ਼ਨ ਚੈੱਕ ਕਰੋ, ਬਿਲਕੁਲ ਹੀ ਨਵਾਂ ਪਿਆ ਹੈਗਾ, ਕਿਧਰੇ ਕੋਈ ਪ੍ਰੋਬਲਮ ਨਹੀਂ ਟਰੈਕਟਰ ਦੇ ਵਿੱਚ। ਇੱਕ ਵਾਰੀ ਆਪਾਂ ਤੁਹਾਨੂੰ ਟਾਇਰ ਵੀ ਚੈੱਕ ਕਰਾ ਦਈਏ। ਚਾਰੇ ਟਾਇਰ ਟਰੈਕਟਰ ਦੇ ਬਿਲਕੁਲ ਹੀ ਨਵੇਂ ਪਏ ਨੇਗੇ। ਸੀਟ ਕਵਰਾਂ ਤੋਂ ਲੈ ਕੇ ਸਾਰਾ ਕੁਝ ਹੀ ਟਰੈਕਟਰ ਦੇ ਵਿੱਚ ਨਵਾਂ, ਵਧੀਆ ਹਾਰ ਸ਼ਿੰਗਾਰ ਕੇ ਰੱਖਿਆ ਹੋਇਆ ਘਰੇ ਟਰੈਕਟਰ ਬਾਈ ਨੇ, ਘਰੇਲੂ ਰੱਖਿਆ ਹੋਇਆ ਹੈਗਾ। ਬਾਕੀ ਲਿਫਟ ਦਾ ਕੰਮ ਵੀ ਸਾਰਾ ਓਕੇ ਹੋਇਆ ਹੋਇਆ ਹੈਗਾ। ਇੱਕ ਵੀ ਰੁਪਿਆ ਟਰੈਕਟਰ ਦੇ ਉੱਪਰ ਲਾਉਣ ਦੀ ਜ਼ਰੂਰਤ ਨਹੀਂ, ਸਾਰਾ ਕੁਝ ਓਕੇ ਕਰਵਾਇਆ ਹੋਇਆ ਬਾਈ ਨੇ ਟਰੈਕਟਰ ਦਾ। ਪਿਛਲੇ ਟਾਇਰ ਟਰੈਕਟਰ ਦੇ 90 ਪੈਸੇ ਪਏ ਨੇ ਤੇ ਮੂਹਰਲੇ ਟਾਇਰ ਲਗਭਗ 30 ਪੈਸੇ ਦੇ ਵਾਂਗੂ ਪਏ ਨੇ। ਬਿਲਕੁਲ ਹੀ ਨਵਾਂ ਟਰੈਕਟਰ ਪਿਆ ਹੈਗਾ, ਕੋਈ ਦਿੱਕਤ ਨਹੀਂ ਟਰੈਕਟਰ ਦੇ ਵਿੱਚ, ਸਾਰਾ ਕੁਝ ਵਰਕਿੰਗ ਹੈਗਾ ਤੇ ਝੋਟੇ ਜਿੰਨੀ ਜਾਨ ਹੈਗੀ। ਬਾਕੀ ਕਿਰਲੋਸਕਰ ਦਾ ਇੰਜਨ ਆ ਟਰੈਕਟਰ ਦੇ ਵਿੱਚ। ਬਾਕੀ ਇੰਜਨ ਦੀ ਕੰਡੀਸ਼ਨ ਵੀ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਹੀ ਨਵਾਂ ਇੰਜਨ ਪਿਆ ਟਰੈਕਟਰ ਦੇ ਵਿੱਚ। ਲਓ ਵੀ ਮਿੱਤਰੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਇੱਕ ਵਾਰੀ ਉੱਪਰਲੇ ਪਾਸੋਂ, ਬਿਲਕੁਲ ਹੀ ਨਵਾਂ ਪਿਆ ਹੈਗਾ। ਸੀਟ ਕਵਰ ਨਵੇਂ ਪਏ ਨੇ ਤੇ ਵਧੀਆ ਕੁਆਲਿਟੀ ਦਾ ਮਿਊਜ਼ਿਕ ਸਿਸਟਮ ਲੱਗਾ ਹੋਇਆ ਟਰੈਕਟਰ ਦੇ ਵਿੱਚ। ਮਿੱਤਰੋ, ਇੱਕ ਵਾਰੀ ਆਪਾਂ ਤੁਹਾਨੂੰ ਟਰੈਕਟਰ ਦੀ ਸਟਾਰਟਿੰਗ ਆਵਾਜ਼ ਚੈੱਕ ਕਰਾ ਦਈਏ, ਪੂਰੀ ਘੈਂਟ ਆਵਾਜ਼ ਆ ਟਰੈਕਟਰ ਦੀ। ਮਿੱਤਰੋ, ਇਹ ਟਰੈਕਟਰ ਦਾ ਰੇਟ ਰਹਿਣ ਵਾਲਾ ਸਿਰਫ ਔਰ ਸਿਰਫ 1,30,000 ਰੁਪਇਆ। 99 ਮਾਡਲ ਆ, ਸਵਰਾਜ 735 ਟਰੈਕਟਰ ਹੈਗਾ। ਦੂਸਰਾ ਟਰੈਕਟਰ ਆ ਜੀ ਆਪਣੇ ਕੋਲੇ ਸੋਨਾਲੀਕਾ ਕੰਪਨੀ ਦਾ। ਇਹ ਫਸਟ ਓਨਰ ਆ ਜੀ ਤੇ ਪੱਕੇ ਪੰਜਾਬ ਨੰਬਰ ਦਾ ਹੈਗਾ। ਇਹ ਹੈਗਾ ਜੀ DL 740 model ਤੇ 97 ਮਾਡਲ ਟਰੈਕਟਰ ਆ ਜੀ। ਟਾਇਰ ਟੂਰ ਵੀ ਟਰੈਕਟਰ ਦੇ ਵਿੱਚ ਬਿਲਕੁਲ ਹੀ ਵਧੀਆ ਪਏ ਨੇ ਤੇ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਈਏ ਚਾਰੇ ਪਾਸੋਂ, ਪੂਰਾ ਸਾਫ਼ ਟਰੈਕਟਰ ਹੈਗਾ। ਮਿੱਤਰੋ, ਘਰੇਲੂ ਟਰੈਕਟਰ ਹੈ ਇਹ ਵੀ ਤੇ ਬਾਈ ਪੈਸਿਆਂ ਦੀ ਜਰੂਰਤ ਕਾਰਨ ਬਹੁਤ ਹੀ ਸਸਤੇ ਰੇਟ ਦੇ ਉੱਪਰ ਟਰੈਕਟਰ ਦੇ ਦੂ, ਜੇ ਕਿਸੇ ਵੀਰ ਨੂੰ ਟਰੈਕਟਰ ਚਾਹੀਦਾ ਹੋਇਆ। ਇਹ ਸਾਰਾ ਕੰਮ ਬਾਈ ਨੇ ਓਕੇ ਕਰਵਾਇਆ ਹੋਇਆ ਟਰੈਕਟਰ ਦਾ, ਵਧੀਆ ਰੀਝ ਨਾਲ ਹਾਰ ਸ਼ਿੰਗਾਰ ਕੇ ਰੱਖਿਆ ਬਾਈ ਨੇ ਟਰੈਕਟਰ, ਪੂਰਾ ਸਾਫ਼ ਟਰੈਕਟਰ ਹੈਗਾ। ਟਾਇਰ ਵੀ ਟਰੈਕਟਰ ਦੇ ਵਿੱਚ ਬਿਲਕੁਲ ਹੀ ਨਵੇਂ ਪਏ ਨੇ। ਪਿਛਲੇ ਟਾਇਰ ਤਾਂ 60-70 ਪੈਸੇ ਪਏ ਨੇ ਤੇ ਮੂਹਰਲੇ ਟਾਇਰ ਲਗਭਗ ਹੈਗੇ ਨੇ 30-40 ਪੈਸੇ ਤੇ ਬਾਕੀ ਟਰੈਕਟਰ ਦੇ ਵਿੱਚ ਝੋਟੇ ਜਿੰਨੀ ਜਾਨ ਆ ਗਈ। ਤਾਂ ਤੁਹਾਨੂੰ ਇੱਕ ਵਾਰੀ ਆਪਾਂ ਟਰੈਕਟਰ ਦਾ ਇੰਜਨ ਚੈੱਕ ਕਰਵਾ ਦਈਏ। ਬਿਲਕੁਲ ਨਵਾਂ ਇੰਜਨ ਪਿਆ ਤੇ ਝੋਟੇ ਜਿੰਨੀ ਜਾਨ ਆ ਟਰੈਕਟਰ ਦੇ ਵਿੱਚ, ਕਿਧਰੇ ਕੋਈ ਦਿੱਕਤ ਨਹੀਂ, ਸਾਰਾ ਨਵਾਂ ਪਿਆ, ਕਿਧਰੇ ਕੋਈ ਗਿਲਾਵਟ ਨਹੀਂ ਟਰੈਕਟਰ ਦੇ ਵਿੱਚ। ਇਹ ਟਰੈਕਟਰ ਖੜੇ ਨੇ ਜੀ ਪਿੰਡ ਲੋਹਾ ਖੇੜਾ ਦੇ ਵਿੱਚ। ਮਿੱਤਰੋ, ਇਹ ਟਰੈਕਟਰ ਦਾ ਰੇਟ ਰਹਿਣ ਵਾਲਾ ਸਿਰਫ ਔਰ ਸਿਰਫ 1,30,000 ਰੁਪਿਆ। 95 ਮਾਡਲ ਤੇ ਪੱਕਾ ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਜਿਸ ਕਿਸੇ ਭਰਾ ਨੂੰ ਇਹਨਾਂ ਦੋਨਾਂ ਵਿੱਚੋਂ ਕੋਈ ਵੀ ਟਰੈਕਟਰ ਚਾਹੀਦਾ ਹੋਇਆ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਕਾਲ ਕਰ ਲਿਓ ਬਾਈ ਨੂੰ ਛੇਤੀ ਛੇਤੀ।
अब अगर तुम्हें ये वीडियो पसंद आए तो लाइक मारो, एम करते हैं 3 मिलियन लाइक्स के लिए। और जो लोग नए हैं तो सब्सक्राइब करो ना यार, वो जो लाल वाला बटन है उसके साथ लड़ाई करो या कॉम्प्रो, मुझे नहीं पता, बस क्लिक हो जाना चाहिए।